Hello guys, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? Welcome ਕਰਦੇ ਆ Ravneet Vlogs ਦੇ ਵਿੱਚ। I hope ਤੁਸੀਂ ਸਾਰੇ ਠੀਕ ਹੋਵੋਗੇ ਜੀ। ਤੇ ਇਹ ਕੱਲ ਰਾਤ ਦਾ ਹੈ ਜੀ ਵੀਡੀਓ। ਕੱਲ ਰਾਤ ਅਸੀਂ ਬਣਾਏ ਸੀਗੇ ਇੱਥੇ ਤੜਕੇ ਵਾਲੇ ਚੌਲ, ਮਟਰਾਂ ਵਾਲੇ, ਮਟਰ ਪਾ ਕੇ ਤੜਕੇ ਵਾਲੇ ਚੌਲ ਬਣਾਏ ਸੀਗੇ ਅਸੀਂ ਕੱਲ ਰਾਤ, ਕਿਉਂਕਿ ਕੱਲ ਸਬਜ਼ੀ ਤਾਂ ਵੈਸੇ ਬਣਾਈ ਸੀਗੀ ਨਿਊਟਰੀ ਦੀ, ਪਰ ਰਾਤ ਨੂੰ ਰੋਟੀ ਖਾਣ ਦਾ ਮਨ ਨਹੀਂ ਸੀ। ਇਸ ਤੋਂ ਬਾਅਦ ਦੇਖੋ ਇਹਨਾਂ ਦੋਨਾਂ ਦੀਆਂ, ਡਿਨਰ ਕਰਨ ਤੋਂ ਬਾਅਦ ਇਹਨਾਂ ਦੋਨਾਂ ਦੀਆਂ ਸ਼ਰਾਰਤਾਂ, ਇੱਕ ਦੂਜੇ ਨਾਲ ਪੰਗਾ ਲੈ ਰਹੇ ਸੀਗੇ ਇਹ ਦੋਨੋਂ। ਹਾਂਜੀ, ਤੇ ਅੱਜ ਸਵੇਰ ਦਾ, ਅੱਜ ਸੌਰੀ, ਇਹ ਅੱਜ ਦਾ ਹੈ ਜੀ। ਅੱਜ ਆਪਾਂ ਬਣਾ ਰਹੇ ਸੀਗੇ ਦਾਲ ਦੀ ਸਬਜ਼ੀ। ਅੱਜ ਕੋਈ ਸਬਜ਼ੀ ਵੈਸੇ ਪਈ ਨਹੀਂ ਸੀਗੀ ਤੇ ਫਿਰ ਮੈਂ ਕਿਹਾ ਦੋਨੋਂ ਦਾਲਾਂ ਮਿਕਸ ਕਰਕੇ, ਦੋ ਦਾਲਾਂ ਪਈਆਂ ਸੀ, ਉਹਨਾਂ ਨੂੰ ਮਿਕਸ ਕਰਕੇ ਬਣਾਇਆ। ਮਿਕਸ ਕਰਕੇ ਵੀ ਦਾਲਾਂ ਬਣਾਓ ਤਾਂ ਬਹੁਤ ਟੇਸਟੀ ਬਣਦੀ ਹੈ ਦਾਲ। ਦੋ ਦਾਲਾਂ ਜਾਂ ਤਿੰਨ ਦਾਲਾਂ ਆਪਾਂ ਮਿਕਸ ਕਰਕੇ ਬਣਾਈਏ ਨਾ, ਉਹ ਵੀ ਬਹੁਤ ਸਵਾਦ ਬਣਦੇ ਆ। ਉਸ ਤੋਂ ਬਾਅਦ ਭਾਂਡੇ ਵਗੈਰਾ ਸੀਗੇ, ਨਾਲ ਹੀ ਦਾਲ ਰੱਖ ਕੇ ਫਿਰ ਮੈਂ ਹੀ ਬਾਜੂ ਬਾਜੂ ਕੀ ਕਰਦੇ ਪਏ ਸੀਗੇ ਤੁਸੀਂ? ਨੋ, ਦੀਦੀ ਨੂੰ ਦੇ ਕੇ ਆਓ, ਜਾਓ ਜਾਓ। ਰਵਨੀਤ ਹੁਣ ਥੋੜੀ ਜਿਹੀ ਸਮਝਦਾਰ ਤਾਂ ਹੋ ਗਈ ਹੈ ਵੈਸੇ। ਜਾਓ ਦੀਦੀ ਨੂੰ ਦੇ ਕੇ ਆਓ। ਕਿਚਨ 'ਚ ਜਾ ਰਹੀ ਸੀ। ਦੀਦੀ ਕਿੱਥੇ ਹੈ? ਦੀਦੀ, ਦੀਦੀ ਨੂੰ ਦੇ ਕੇ ਆਓ। ਦੀਦੀ ਦੀ ਚੀਜ਼ ਦੀਦੀ ਨੂੰ ਦਿਓ।
ਹੈਲੋ।
ਤੇ ਇਹ ਦੀਦੀ ਕੀ ਕਰ ਰਹੀ ਹੈ?
ਕੁਛ ਖੇਡਦੇ ਪਏ ਆ।
ਕੀ ਕਰਦੇ ਪਏ? ਖੇਡਦੀ ਪਈ। ਤੇ ਇਹ ਦੇਖੋ ਜੀ, ਪਾਪਾ ਨਹੀਂ ਹੈ, ਜਾਓ ਦੀਦੀ ਨੂੰ ਦਿਓ, ਦੀਦੀ ਨੂੰ ਦੇ ਕੇ ਆਓ, ਜਾਓ ਜਲਦੀ।
Ravneet, come here.
ਹਾਂਜੀ, ਇਸ ਤੋਂ ਬਾਅਦ ਮੈਂ ਫਿਰ ਦੁਬਾਰਾ ਰਵਨੀਤ ਦੇ ਨਾਲ ਜਿਵੇਂ ਗੱਲਬਾਤ ਕਰਕੇ ਫਿਰ ਆ ਗਈ ਹਾਂ ਕਿਚਨ ਦੇ ਵਿੱਚ ਡਿਨਰ ਦੀ ਪ੍ਰਿਪੇਰੇਸ਼ਨ ਕਰਨ। ਤੇ ਹੁਣ ਇੱਥੇ ਦਾਲ ਤਾਂ ਬਣ ਚੁੱਕੀ ਸੀਗੀ ਤੇ ਇੱਥੇ ਲਗਾ ਰਹੀ ਸੀਗੀ ਮੈਂ ਤੜਕਾ। ਤੜਕੇ ਦਾ ਸਮਾਨ ਪਹਿਲੇ ਹੀ ਕੱਢ ਕੇ ਰੱਖ ਲਿਆ ਸੀਗਾ। ਅੱਜ ਜੀਰਾ ਅਵੇਲੇਬਲ ਨਹੀਂ ਸੀਗਾ, ਇਸ ਕਰਕੇ ਮੈਂ ਇਹਦੇ ਵਿੱਚ ਪਾਈ ਰਾਈ। ਹਾਂਜੀ, ਰਾਈ ਪਾ ਕੇ ਦਾਲ ਨੂੰ ਤੜਕਾ ਲਗਾਇਆ, ਰਾਈ, ਲਸਣ, ਅਦਰਕ, ਫਿਰ ਇਸ ਤੋਂ ਬਾਅਦ ਪਿਆਜ਼, ਟਮਾਟਰ, ਜੋ ਵੀ ਦਾਲ ਦਾ ਤੜਕਾ ਹੁੰਦਾ ਨੋਰਮਲ, ਉਹ ਲਗਾਇਆ ਦਾਲ ਨੂੰ। ਤੇ ਵੇਟ ਕਰ ਰਹੀ ਸੀ ਕਿ ਜਲਦੀ ਜਲਦੀ ਇਹ ਥੋੜ੍ਹੇ ਸੋਟੇ ਹੋ ਜਾਣ ਪਿਆਜ਼। ਪਿਆਜ਼ ਸੋਟੇ ਕਰਨ ਤੋਂ ਬਾਅਦ ਫਿਰ ਮੈਂ ਇਹਦੇ ਵਿੱਚ ਪਾਏ ਟਮਾਟਰ ਅਤੇ ਹਰੀ ਮਿਰਚ। ਹਰੀ ਮਿਰਚ ਅਤੇ ਟਮਾਟਰ ਇਕੱਠੇ ਕੱਟ ਲਏ ਸੀ। ਅਤੇ ਦੇਖੋ ਖੁਸ਼ੀ ਮੇਰੇ ਨਾਲ ਹੀ ਖੜ੍ਹੀ ਹੋਈ ਹੈ। ਇਹ ਪਤਾ ਨਹੀਂ ਇਹ ਕੁਛ ਕਰਨ ਆਈ ਸੀ ਸ਼ਾਇਦ, ਕੁਛ ਇਹਨੂੰ ਚਾਹੀਦਾ ਸੀਗਾ। ਅਤੇ ਫਿਰ ਇਸ ਤੋਂ ਬਾਅਦ ਮੈਂ ਹੁਣ ਇਹਦੇ ਉੱਪਰ ਲਗਾ ਦਿੱਤਾ ਢੱਕਣ। ਢੱਕਣ ਟਮਾਟਰ ਪਾਉਣ ਤੋਂ ਬਾਅਦ ਢੱਕਣ ਲਗਾ ਦਿਓ ਨਾ, ਸਲੋ ਸਿਮ ਕਰ ਦਿਓ, ਤਾਂ ਫਿਰ ਉਹ ਟਮਾਟਰ ਜਿਹੜੇ ਆ ਉਹ ਜਲਦੀ ਗਲ ਜਾਂਦੇ ਆ ਸਟੀਮ ਦੇ ਵਿੱਚ ਨਾ।
ਹਾਂਜੀ, ਇੱਥੇ ਹੁਣ ਮੈਂ ਟਮਾਟਰਾਂ ਦੀ ਵੇਟ ਕਰ ਰਹੀ ਸੀ ਕਿ ਇਹ ਗਲ ਜਾਣ ਤੇ ਨਾਲ ਹੀ ਰਵਨੀਤ ਦਾ ਦੁੱਧ ਕੋਸਾ ਕਰਕੇ ਰੱਖਿਆ ਸੀਗਾ ਗੜਵੀ ਦੇ ਵਿੱਚ, ਠੰਡਾ ਹੋ ਜੇ। ਟਮਾਟਰ ਇੱਥੇ ਲਗਭਗ ਸੋਟੇ ਹੋ ਹੀ ਗਏ ਸੀਗੇ ਤੇ ਇਹਨਾਂ ਨੂੰ ਮੈਂ ਫਿਰ ਕਰ ਰਹੀ ਸੀਗੀ ਕਿ ਇਹ ਅੱਛੀ ਤਰ੍ਹਾਂ ਮਿਕਸ ਕਰ ਰਹੀ ਸੀਗੀ ਕਿ ਇਹ ਚੰਗੀ ਤਰ੍ਹਾਂ ਪੀਸੇ ਜਾਣ, ਮਤਲਬ ਇੱਕ ਜਿਸ ਤਰ੍ਹਾਂ ਟਮੈਟੋ ਪਿਊਰੀ ਜਿਹੀ ਨਹੀਂ ਬਣ ਜਾਂਦੀ, ਇਸ ਤਰ੍ਹਾਂ ਪੀਸ ਹੋ ਜਾਣ। ਅਤੇ ਫਿਰ ਇਸ ਤੋਂ ਬਾਅਦ ਇੱਥੇ ਮੈਂ ਨਾਲ ਹੀ ਪਹਿਲੇ ਮਿਰਚੀ ਫਰਾਈ ਕੀਤੀ ਸੀਗੀ ਇਸੇ ਫਰਾਈ ਪੈਨ ਦੇ ਵਿੱਚ। ਦਾਲ ਅਤੇ ਦਾਲ ਦੇ ਨਾਲ ਫਿਰ ਇਹ ਨਾ ਮੋਟੀਆਂ ਮਿਰਚਾਂ ਕਾਫੀ ਦਿਨਾਂ ਤੋਂ ਲਿਆਂਦੀਆਂ ਹੋਈਆਂ ਸੀਗੀਆਂ। ਇਹ ਮਤਲਬ ਤਿੱਖੀ ਤਾਂ ਬਿਲਕੁਲ ਵੀ ਨਹੀਂ ਹੈ, ਨੋਰਮਲ ਹੈ ਬਿਲਕੁਲ ਹੀ, ਇਹ ਤਿੱਖੀ ਨਹੀਂ ਹੈ। ਅਤੇ ਇਹਨੂੰ ਫਿਰ ਮੈਂ ਫਰਾਈ ਕਰ ਲਿਆ ਸੀ। ਇਹ ਦਾਲ ਦੇ ਨਾਲ ਥੋੜ੍ਹੀ ਵਧੀਆ ਲੱਗਦੀ ਹੈ। ਇਹਨੂੰ ਮੈਂ ਕੱਟ ਕਰਕੇ ਨਾ ਪੀਸਿਸ ਦੇ ਵਿੱਚ ਕੱਟ ਕਰ ਲਿਆ ਸੀਗਾ। ਫਿਰ ਫਰਾਈ ਕਰਨ ਤੋਂ ਬਾਅਦ ਇਹਨੂੰ ਮੈਂ ਕੱਢ ਲਿਆ ਸੀਗਾ। ਅਤੇ ਹੁਣ ਇੱਥੇ ਦਾਲ ਦਾ ਤੜਕਾ ਜਿਹੜਾ ਇਹ ਲਗਭਗ ਆਪਣਾ ਤਿਆਰ ਹੋ ਹੀ ਚੁੱਕਿਆ ਸੀਗਾ। ਕਦੀ ਕਦੀ ਨਵੇਂ ਨਵੇਂ ਐਕਸਪੈਰੀਮੈਂਟ ਵੀ ਕਰਨੇ ਚਾਹੀਦੇ ਆ। ਵੈਸੇ ਕਿਚਨ ਦੇ ਵਿੱਚ ਕਾਫੀ ਐਕਸਪੈਰੀਮੈਂਟਸ ਤਾਂ ਬਹੁਤ ਲੇਡੀਜ਼ ਕਰਦੀਆਂ ਹੀ ਹੋਣਗੀਆਂ। ਜਿਵੇਂ ਅੱਜ ਕੋਈ ਸਬਜ਼ੀ ਨਹੀਂ ਸੀ ਅਵੇਲੇਬਲ ਤਾਂ ਦਾਲਾਂ ਵੀ ਥੋੜ੍ਹੀ ਥੋੜ੍ਹੀਆਂ ਹੀ ਰਹਿ ਗਈਆਂ ਸੀਗੀਆਂ, ਅਤੇ ਫਿਰ ਮੈਂ ਦੋ ਦਾਲਾਂ ਨੂੰ ਮਿਕਸ ਕਰਕੇ ਬਣਾਇਆ, ਹਰੀ ਮੂੰਗੀ ਅਤੇ ਮੂੰਗੀ ਦੀ ਦਾਲ। ਹਾਂਜੀ, ਪਰ ਇਹ ਐਕਸਪੈਰੀਮੈਂਟਸ ਵੀ ਕਦੀ ਕਦੀ ਵਧੀਆ ਆਪਣੇ ਲਈ ਹੋ ਜਾਂਦੇ ਆ, ਹੈ ਨਾ। ਇਹ ਬਣ ਵੀ ਕਾਫੀ ਗਈ ਸੀਗੀ ਅਤੇ ਬਣੀ ਵੀ ਬਹੁਤ ਸਵਾਦ ਸੀਗੀ। ਦੋ ਤਿੰਨ ਦਾਲਾਂ ਮਿਕਸ ਕਰਕੇ ਬਣਾਓ ਨਾ ਤਾਂ ਵਧੀਆ ਬਣਦੀਆਂ। ਵੈਸੇ ਇੱਕ ਦੋ ਵਾਰ ਪਹਿਲੇ ਮੈਂ ਬਣਾਈਆਂ ਹੋਈਆਂ ਐਵੇਂ ਦੋ ਤਿੰਨ ਦਾਲਾਂ ਮਿਕਸ ਕਰਕੇ, ਬਹੁਤ ਵਧੀਆ ਬਣਦੀਆਂ। ਤੁਸੀਂ ਵੀ ਇੱਕ ਵਾਰ ਟਰਾਈ ਕਰਕੇ ਜ਼ਰੂਰ ਦੇਖਿਓ। ਅਤੇ ਇੱਥੇ ਜੀ ਮੇਰਾ ਤੜਕਾ ਜਿਹੜਾ ਸੀਗਾ ਇਹ ਲਗਭਗ ਆਪਣਾ ਤਿਆਰ ਹੋ ਗਿਆ ਸੀਗਾ। ਇੱਥੇ ਟਾਈਮ ਜ਼ਿਆਦਾ ਨਹੀਂ ਹੋਇਆ ਸੀਗਾ, ਸਾਢੇ ਸੱਤ, ਸਵਾ ਕੁ ਸੱਤ ਵਜੇ ਦਾ ਟਾਈਮ ਸੀਗਾ ਜਦੋਂ ਮੈਂ ਇਹ ਕਰ ਰਹੀ ਸੀਗੀ ਡਿਨਰ ਦੀ ਤਿਆਰੀ। ਅਤੇ ਵੈਸੇ ਤਾਂ ਰਾਤ ਦਾ ਖਾਣਾ ਥੋੜ੍ਹਾ ਜਿਹਾ ਲੇਟ ਹੀ ਹੋ ਜਾਂਦਾ। ਅਤੇ ਦੇਖੋ ਜੀ, ਇੱਥੇ ਮੇਰੇ ਬਰਤਨ ਵੀ ਮੈਂ ਕਲੀਨ ਕਰ ਲਏ ਸੀਗੇ ਤੜਕਾ ਲਗਾਉਣ ਤੋਂ ਬਾਅਦ। ਫਿਰ ਮੈਂ ਦਾਲ ਪਾ ਲਈ ਖਾਣ ਦੇ ਲਈ। ਇਹ ਰਾਤ ਨੂੰ ਮਤਲਬ ਸਰਦੀਆਂ ਦੇ ਦਿਨਾਂ ਵਿੱਚ ਜੇ ਆਪਾਂ ਤਰੀ ਵਾਲੀ ਸਬਜ਼ੀ ਬਣਾਈਏ ਜਾਂ ਦਾਲ ਵਗੈਰਾ ਇਸ ਤਰ੍ਹਾਂ, ਹੈ ਨਾ, ਥੋੜ੍ਹੀ ਟੇਸਟ ਦੇ ਲਈ ਕੱਢ ਲਈਏ ਤਾਂ ਉਹ ਸਵਾਦ ਵੀ ਲੱਗਦੀ ਹੈ।
ਵਾਹਿਗੁਰੂ। ਵਾਹਿਗੁਰੂ।
ਹਾਂਜੀ, ਇਸ ਤੋਂ ਬਾਅਦ ਫਿਰ ਨਾ ਰਵਨੀਤ ਇੱਥੇ ਗਿਰਨ ਦੀ ਕੋਸ਼ਿਸ਼ ਕਰ ਰਹੀ ਸੀ ਤੇ ਖੁਸ਼ੀ ਦੇਖੋ ਪੜ੍ਹਾਈ ਕਰ ਰਹੀ ਸੀ। ਰਵਨੀਤ ਨੂੰ ਦੇਖੋ, ਰਵਨੀਤ ਨੀਚੇ ਉਤਰਨ ਦੀ ਕੋਸ਼ਿਸ਼ ਕਰ ਰਹੀ ਸੀਗੀ, ਇਹ ਟਿਕਦੀ ਨਹੀਂ ਹੈਗੀ ਇੱਥੋਂ, ਬਸ ਨੀਚੇ ਉਤਰਨ ਦੀ ਕੋਸ਼ਿਸ਼ ਕਰਦੀ ਹੈ। ਮਤਲਬ ਉਤਰ ਜਾਂਦੀ ਹੈ ਆਪਣੇ ਆਪ, ਪਰ ਥੋੜ੍ਹਾ ਡਰਦੀ ਵੀ ਹੈ, ਡਰ ਡਰ ਕੇ ਉਤਰ ਹੀ ਜਾਂਦੀ ਹੈ ਕੋਸ਼ਿਸ਼ ਕਰਕੇ। ਕਹਿੰਦੇ ਕੋਸ਼ਿਸ਼ ਕਰਨੇ ਵਾਲੋਂ ਕੀ ਕਭੀ ਹਾਰ ਨਹੀਂ ਹੋਤੀ, ਅਤੇ ਜੇ ਹਾਰ ਹੋ ਵੀ ਜਾਏ ਪਰ ਕੋਸ਼ਿਸ਼ ਜ਼ਰੂਰ ਕਰਨੀ ਚਾਹੀਦੀ ਹੈ ਵੈਸੇ, ਹੈ ਨਾ। ਸਾਨੂੰ ਇਹ ਛੋਟੇ ਛੋਟੇ ਚੀਜ਼ਾਂ ਬੱਚਿਆਂ ਤੋਂ ਵੀ ਸਿੱਖਣ ਨੂੰ ਮਿਲਦੀਆਂ ਕਿ ਹਾਰ ਚਾਹੇ ਜਾਈਏ ਪਰ ਥੋੜ੍ਹੀ ਜਿਹੀ ਕੋਸ਼ਿਸ਼ ਤਾਂ ਜ਼ਰੂਰ ਹੋਣੀ ਚਾਹੀਦੀ ਹੈ। ਅਤੇ ਇਸ ਤੋਂ ਬਾਅਦ ਜੀ ਫਿਰ ਆਪਾਂ ਆ ਗਏ ਸੀਗੇ ਕਿਚਨ ਦੇ ਵਿੱਚ ਰੋਟੀ ਰੂਟੀ ਬਣਾ ਕੇ ਫ੍ਰੀ ਹੋਣ ਤੋਂ ਬਾਅਦ। ਇਹ ਦੇਖੋ ਹੁਣ ਇੱਥੇ ਰੋਟੀ ਮੈਂ ਖਾ ਕੇ ਲਗਭਗ ਵਿਹਲੀ ਹੋ ਹੀ ਗਈ ਸੀਗੀ ਅਤੇ ਖੁਸ਼ੀ ਹੋਰੇ ਹਲੇ ਖਾ ਰਹੇ ਸੀਗੇ। ਅਤੇ ਰਵਨੀਤ ਨੂੰ ਦੇਖੋ ਇਹਦੀਆਂ ਸ਼ਰਾਰਤਾਂ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਬੈਲ ਆਈਕਨ ਦਾ ਬਟਨ ਦਬਾਉਣਾ ਨਾ ਭੁੱਲਣਾ, ਕਮੈਂਟ ਜ਼ਰੂਰ ਕਰਿਓ ਜੀ। Bye bye.
ਫੜੀ ਕਿਉਂ ਫਾੜੀ ਹੈ ਦੀਦੀ ਦੀ ਬੁੱਕ ਤੁਸੀਂ? ਕਿਉਂ?